ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਦਲਜੀਤ ਦੁਸਾਂਝ ਪੰਜਾਬ ਨਾਲ ਕਿੰਨਾ ਪਿਆਰ ਕਰਦੇ ਨੇ ਤੇ ਉਹ ਆਪਣੀ ਕੋਈ ਨਾ ਕੋਈ ਪੋਸਟ ਪਾਉਂਦੇ ਰਹਿੰਦੇ ਨੇ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪੰਜਾਬ ਦੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਤੇ ਇਸ ਨੂੰ ਸਮਰਪਿਤ ਦਲਜੀਤ ਦੁਸਾਂਝ ਨੇ ਆਪਣੇ ਖੇਤਾਂ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਸਮਰਪਿਤ ਇੱਕ ਗੀਤ ਸ਼ਬਦ ਗਾਇਆ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਉਹਦੇ ਬੋਲ।
ਓ ਧੰਨ ਮਾਤਾ ਗੁਜਰੀ ਪੋਤੇ ਆਪਣੇ ਜਿਹਨੇ ਹੱਥੀਂ ਤੋਰੇ, ਮੌਤ ਨੂੰ ਕਰਨ ਸਲਾਮਾਂ ਇੱਕ ਦੂਜੇ ਤੋਂ ਹੋ ਮੂਹਰੇ। ਜੱਗੀ ਨਾ ਮਾਂ ਦਾਦੀ ਦਾ ਰੌਸ਼ਨ ਜੱਗ ਕਰ ਜਾਣਗੇ, ਗੋਬਿੰਦ ਦੇ ਲਾਲ ਸੂਬਿਆ ਸਮਝੀਂ ਨਾ ਡਰ ਜਾਣਗੇ, ਗੋਬਿੰਦ ਦੇ ਲਾਲ ਸੂਬਿਆ। ਓ ਧੰਨ ਸਤਿਗੁਰ ਕਲਗੀਆਂ ਵਾਲਾ ਖਾਲਸਾ ਪੰਥ ਸਜਾਇਆ, ਚਿੜੀਆਂ ਤੋਂ ਬਾਜ ਤੜਾਏ, ਗਿੱਦੜਾਂ ਨੂੰ ਸ਼ੇਰ ਬਣਾਇਆ। ਪੁੱਤ ਉਸੇ ਪਿਓ ਦੇ ਸੋਚਣਾ ਪਿੱਛੇ ਪੱਬ ਧਰ ਜਾਣਗੇ, ਗੋਬਿੰਦ ਦੇ ਲਾਲ ਸੂਬਿਆ।